ਸੋਨਾ ਖਰੀਦਣ ਵੇਲੇ ਹੁੰਦਾ ਹੈ ਮਹਿੰਗਾ, ਪਰ ਵੇਚਣ ਤੇ ਘਟ ਜਾਂਦੀ ਹੈ ਇਸ ਦੀ ਕੀਮਤ, ਆਖਿਰਕਾਰ ਕਿਹੜੀ ਖੇਡ ਖੇਡਦਾ ਹੈ ਜੁਆਰੀ? ਜੀ ਹਾਂ, ਦੱਸ ਦਈਏ ਕਿ ਜਦ ਵੀ ਤੁਸੀਂ ਸੁਨਿਆਰ ਦੇ ਕੋਲ ਗਹਿਣਾ ਖਰੀਦਣ ਜਾਂਦੇ ਹੋ ਤੇ ਹਮੇਸ਼ਾ ਜਿਹੜਾ ਗਹਿਣਾ ਹੈ, ਜਿੰਨੀ ਨਗਦੀ ਦਿਖਾਈ ਜਾਂਦੀ ਹੈ, ਉਸ ਤੋਂ ਵੱਧ ਦੇ ਜਿਹੜੇ ਪੈਸੇ ਨੇ, ਬਾਕੀ ਚਾਰजेस ਲਗਾ ਕੇ ਸੁਨਿਆਰਾ ਵੇਚਦਾ ਹੈ। ਮੰਨ ਲਓ ਕਿ ਤੁਸੀਂ ਦਸ ਕੈਰਟ ਦਾ ਸੋਨਾ ਖਰੀਦਦੇ ਹੋ, ਪਰ ਤੁਹਾਨੂੰ ਇਸ ਦੀ ਮੇਕਿੰਗ ਚਾਰजेस ਪਾ ਕੇ ਵੱਧ ਰੇਟ ਦੇ ਵਿੱਚ ਸੋਨਾ ਵੇਚਿਆ ਜਾਂਦਾ ਹੈ। ਪਰ ਠੀਕ ਜੇਕਰ ਤੁਸੀਂ ਇਸੇ ਸੋਨੇ ਨੂੰ ਵੇਚਣ ਲਈ ਕਿਤੇ ਜਾਂਦੇ ਹੋ ਤੇ ਉਸ ਦੇ ਜਿਹੜੇ ਦਾਮ ਨੇ, ਮੁੱਲ ਨੇ, ਉਹ ਘਟ ਜਾਂਦੇ ਨੇ। ਆਖਿਰਕਾਰ ਅੱਜ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਦੱਸਾਂਗੇ ਕਿ ਆਖਿਰਕਾਰ ਕਿਹੜੀ ਐਸੀ ਖੇਡ ਹੈ ਜੋ ਜੁਆਰੀ ਖੇਡਦਾ ਹੈ। ਦਰਅਸਲ ਜਦ ਵੀ ਤੁਸੀਂ ਕੋਈ ਵੀ ਸੁਨਿਆਰੇ ਦੇ ਕੋਲ ਗਹਿਣੇ ਲੈਣ ਜਾਂਦੇ ਹੋ ਤੇ ਉਹ ਸਭ ਤੋਂ ਪਹਿਲਾਂ ਮੇਕਿੰਗ ਚਾਰजेस ਪਾਉਂਦਾ ਹੈ। ਆਖਿਰਕਾਰ ਮੇਕਿੰਗ ਚਾਰजेस ਇਸ ਨੂੰ ਕਿਹਾ ਜਾਂਦਾ ਹੈ ਕਿ ਜਿਹੜਾ ਸੋਨਾ ਹੈ, ਕਾਰੀਗਰ ਆਪਣੀ ਮਿਹਨਤ ਲਗਾਉਂਦੇ ਨੇ, ਸੋਨਾ ਬਣਾਉਂਦੇ ਨੇ, ਡਿਜ਼ਾਈਨ ਕਰਦੇ ਨੇ ਕਿ ਸੋਨੇ ਨੂੰ ਕਿਸ ਤਰੀਕੇ ਦੇ ਨਾਲ ਬਣਾਇਆ ਜਾਵੇਗਾ। ਉਸੇ ਤਰ੍ਹਾਂ ਠੀਕ ਜਦ ਤੁਸੀਂ ਕਿਸੇ ਵੀ ਤਰ੍ਹਾਂ ਦਾ ਗਹਿਣਾ ਲੈਣ ਲਈ ਸੁਨਿਆਰੇ ਦੇ ਕੋਲ ਜਾਂਦੇ ਹੋ ਤੇ ਸੁਨਿਆਰਾ ਸਭ ਤੋਂ ਪਹਿਲਾਂ ਮੇਕਿੰਗ ਚਾਰजेस ਪਾਉਂਦਾ ਹੈ। ਤਾਂ ਜੇਕਰ ਤੁਸੀਂ ਵੀ ਜੁਆਰੀ ਦੀ ਇਹ ਖੇਡ ਨੂੰ ਸਮਝ ਸਕਦੇ ਹੋ, ਤਾਂ ਜੇਕਰ ਤੁਸੀਂ ਕਦੇ ਵੀ ਸੁਨਿਆਰੇ ਦੀ ਦੁਕਾਨ ਤੇ ਜਾ ਕੇ ਸੋਨਾ ਖਰੀਦਦੇ ਹੋ ਤਾਂ ਸਭ ਤੋਂ ਪਹਿਲਾਂ ਇਹ ਧਿਆਨ ਦੇ ਵਿੱਚ ਦਿਓ ਕਿ ਆਖਿਰਕਾਰ ਸੁਨਿਆਰਾ ਮੇਕਿੰਗ ਚਾਰजेस ਕਿੰਨੇ ਲਾਉਂਦਾ ਹੈ, ਕਿਉਂਕਿ ਸਿਰਫ ਇੱਕ ਮੇਕਿੰਗ ਚਾਰजेस ਦੇ ਜ਼ਰੀਏ ਹੀ ਸੁਨਿਆਰਾ ਮੋਟੀ ਰਕਮ ਕਰਦਾ ਹੈ, ਮੋਟੀ ਕਮਾਈ ਕਰਦਾ ਹੈ। ਜੇਕਰ ਤੁਸੀਂ ਉਸ ਦੀ ਖੇਡ ਨੂੰ ਸਮਝ ਸਕਦੇ ਹੋ ਤੇ ਤੁਸੀਂ ਸਮਝ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸੁਨਿਆਰਾ ਹੈ ਉਹ ਠੀਕ ਖਰੀਦਣ ਵੇਲੇ ਜਿਹੜਾ ਸੋਨਾ ਤੁਹਾਨੂੰ ਮਹਿੰਗਾ ਦਿੰਦਾ ਹੈ ਤਾਂ ਵੇਚਣ ਵੇਲੇ ਜਿਹੜਾ ਮੁੱਲ ਹੈ ਉਸ ਸੋਨੇ ਦਾ, ਉਹ ਘਟ ਜਾਂਦਾ ਹੈ। ਤੇ ਉਮੀਦ ਹੈ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਵਧੇਰੀ ਵੀਡੀਓਜ਼ ਤੇ ਜਾਣਕਾਰੀ ਦੇ ਲਈ ਬਣੇ ਰਹੋ The Punjab Post Tv ਦੇ ਨਾਲ। ਸੋਨਾ ਖਰੀਦਣ ਵੇਲੇ ਹੁੰਦਾ ਹੈ ਮਹਿੰਗਾ, ਪਰ ਵੇਚਣ ਤੇ ਘਟ ਜਾਂਦੀ ਹੈ ਇਸ ਦੀ ਕੀਮਤ, ਆਖਿਰਕਾਰ ਕਿਹੜੀ ਖੇਡ ਖੇਡਦਾ ਹੈ ਜੁਆਰੀ? ਜੀ ਹਾਂ, ਦੱਸ ਦਈਏ ਕਿ ਜਦ ਵੀ ਤੁਸੀਂ ਸੁਨਿਆਰ ਦੇ ਕੋਲ ਗਹਿਣਾ ਖਰੀਦਣ ਜਾਂਦੇ ਹੋ ਤੇ ਹਮੇਸ਼ਾ ਜਿਹੜਾ ਗਹਿਣਾ ਹੈ, ਜਿੰਨੀ ਨਗਦੀ ਦਿਖਾਈ ਜਾਂਦੀ ਹੈ, ਉਸ ਤੋਂ ਵੱਧ ਦੇ ਜਿਹੜੇ ਪੈਸੇ ਨੇ, ਬਾਕੀ ਚਾਰजेस ਲਗਾ ਕੇ ਸੁਨਿਆਰਾ ਵੇਚਦਾ ਹੈ। ਮੰਨ ਲਓ ਕਿ ਤੁਸੀਂ ਦਸ ਕੈਰਟ ਦਾ ਸੋਨਾ ਖਰੀਦਦੇ ਹੋ, ਪਰ ਤੁਹਾਨੂੰ ਇਸ ਦੀ ਮੇਕਿੰਗ ਚਾਰजेस ਪਾ ਕੇ ਵੱਧ ਰੇਟ ਦੇ ਵਿੱਚ ਸੋਨਾ ਵੇਚਿਆ ਜਾਂਦਾ ਹੈ। ਪਰ ਠੀਕ ਜੇਕਰ ਤੁਸੀਂ ਇਸੇ ਸੋਨੇ ਨੂੰ ਵੇਚਣ ਲਈ ਕਿਤੇ ਜਾਂਦੇ ਹੋ ਤੇ ਉਸ ਦੇ ਜਿਹੜੇ ਦਾਮ ਨੇ, ਮੁੱਲ ਨੇ, ਉਹ ਘਟ ਜਾਂਦੇ ਨੇ। ਆਖਿਰਕਾਰ ਅੱਜ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਦੱਸਾਂਗੇ ਕਿ ਆਖਿਰਕਾਰ ਕਿਹੜੀ ਐਸੀ ਖੇਡ ਹੈ ਜੋ ਜੁਆਰੀ ਖੇਡਦਾ ਹੈ। ਦਰਅਸਲ ਜਦ ਵੀ ਤੁਸੀਂ ਕੋਈ ਵੀ ਸੁਨਿਆਰੇ ਦੇ ਕੋਲ ਗਹਿਣੇ ਲੈਣ ਜਾਂਦੇ ਹੋ ਤੇ ਉਹ ਸਭ ਤੋਂ ਪਹਿਲਾਂ ਮੇਕਿੰਗ ਚਾਰजेस ਪਾਉਂਦਾ ਹੈ। ਆਖਿਰਕਾਰ ਮੇਕਿੰਗ ਚਾਰजेस ਇਸ ਨੂੰ ਕਿਹਾ ਜਾਂਦਾ ਹੈ ਕਿ ਜਿਹੜਾ ਸੋਨਾ ਹੈ, ਕਾਰੀਗਰ ਆਪਣੀ ਮਿਹਨਤ ਲਗਾਉਂਦੇ ਨੇ, ਸੋਨਾ ਬਣਾਉਂਦੇ ਨੇ, ਡਿਜ਼ਾਈਨ ਕਰਦੇ ਨੇ ਕਿ ਸੋਨੇ ਨੂੰ ਕਿਸ ਤਰੀਕੇ ਦੇ ਨਾਲ ਬਣਾਇਆ ਜਾਵੇਗਾ। ਉਸੇ ਤਰ੍ਹਾਂ ਠੀਕ ਜਦ ਤੁਸੀਂ ਕਿਸੇ ਵੀ ਤਰ੍ਹਾਂ ਦਾ ਗਹਿਣਾ ਲੈਣ ਲਈ ਸੁਨਿਆਰੇ ਦੇ ਕੋਲ ਜਾਂਦੇ ਹੋ ਤੇ ਸੁਨਿਆਰਾ ਸਭ ਤੋਂ ਪਹਿਲਾਂ ਮੇਕਿੰਗ ਚਾਰजेस ਪਾਉਂਦਾ ਹੈ। ਤਾਂ ਜੇਕਰ ਤੁਸੀਂ ਵੀ ਜੁਆਰੀ ਦੀ ਇਹ ਖੇਡ ਨੂੰ ਸਮਝ ਸਕਦੇ ਹੋ, ਤਾਂ ਜੇਕਰ ਤੁਸੀਂ ਕਦੇ ਵੀ ਸੁਨਿਆਰੇ ਦੀ ਦੁਕਾਨ ਤੇ ਜਾ ਕੇ ਸੋਨਾ ਖਰੀਦਦੇ ਹੋ ਤਾਂ ਸਭ ਤੋਂ ਪਹਿਲਾਂ ਇਹ ਧਿਆਨ ਦੇ ਵਿੱਚ ਦਿਓ ਕਿ ਆਖਿਰਕਾਰ ਸੁਨਿਆਰਾ ਮੇਕਿੰਗ ਚਾਰजेस ਕਿੰਨੇ ਲਾਉਂਦਾ ਹੈ, ਕਿਉਂਕਿ ਸਿਰਫ ਇੱਕ ਮੇਕਿੰਗ ਚਾਰजेस ਦੇ ਜ਼ਰੀਏ ਹੀ ਸੁਨਿਆਰਾ ਮੋਟੀ ਰਕਮ ਕਰਦਾ ਹੈ, ਮੋਟੀ ਕਮਾਈ ਕਰਦਾ ਹੈ। ਜੇਕਰ ਤੁਸੀਂ ਉਸ ਦੀ ਖੇਡ ਨੂੰ ਸਮਝ ਸਕਦੇ ਹੋ ਤੇ ਤੁਸੀਂ ਸਮਝ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸੁਨਿਆਰਾ ਹੈ ਉਹ ਠੀਕ ਖਰੀਦਣ ਵੇਲੇ ਜਿਹੜਾ ਸੋਨਾ ਤੁਹਾਨੂੰ ਮਹਿੰਗਾ ਦਿੰਦਾ ਹੈ, ਤਾਂ ਵੇਚਣ ਵੇਲੇ ਜਿਹੜਾ ਮੁੱਲ ਹੈ ਉਸ ਸੋਨੇ ਦਾ ਉਹ ਘਟ ਜਾਂਦਾ ਹੈ। ਤੇ ਉਮੀਦ ਹੈ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਵਧੇਰੀ ਵੀਡੀਓਜ਼ ਤੇ ਜਾਣਕਾਰੀ ਦੇ ਲਈ ਬਣੇ ਰਹੋ The Punjab Post Tv ਦੇ ਨਾਲ।